ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਜੋ ਅੰਮ੍ਰਿਤਮਈ ਬਾਣੀ, ਭਗਤ ਬਾਣੀ ਦੀ ਵਿਚਾਰ ਕਰ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਨਾਮਦੇਵ ਜੀ, ਭਗਤ ਨਾਮਦੇਵ ਜੀ ਜੋ ਬਖਸ਼ਿਸ਼ ਕਰ ਰਹੇ ਹਨ, ਰਹਿਮਤ ਕਰ ਰਹੇ ਨੇ, ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ ਰਹਿਮਤ ਕਰ ਰਹੇ ਨੇ। ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਨ ਧਰ ਮੂੰਡ ਬੁਲਾਏ। ਭਗਤ ਨਾਮਦੇਵ ਜੀ ਕਿਰਪਾ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ ਕਿ ਭਾਈ ਬੰਦਾ ਡੂੰਘੀਆਂ ਡੂੰਘੀਆਂ ਨੀਆਂ ਪੱਟਦਾ, ਮਜ਼ਬੂਤੀਆਂ ਕਰਦਾ, ਸੀਮੈਂਟ ਸਰੀਏ ਪਾ ਪਾ ਕੇ ਬੜੀਆਂ ਡੂੰਘੀਆਂ ਨੀਆਂ ਪੱਟ ਕੇ ਮਕਾਨ ਬਣਾਉਂਦਾ ਤੇ ਉਸ ਇਮਾਰਤ ਦਾ, ਮਹਿਲਾਂ ਮਾੜੀਆਂ ਦਾ ਫਿਰ ਮਾਣ ਕਰਦਾ, ਹੰਕਾਰ ਕਰਦਾ। ਕਹਿਣ ਲੱਗੇ ਮਾਰਕੰਡੇ ਰਿਸ਼ੀ ਤੋਂ ਕੌਣ ਵੱਡਾ ਸੀ? ਉਹਦੀ ਸਭ ਤੋਂ ਵੱਡੀ ਉਮਰ ਸੀ, ਪਰ ਉਹਨੇ ਸਾਰੀ ਜ਼ਿੰਦਗੀ ਸਿਮਰਨ ਭਜਨ ਚਲਾਈ, ਬੰਦਗੀ ਚਲਾਈ ਔਰ ਕੱਖਾਂ ਦੀ ਕੁੱਲੀ ਦੇ ਵਿੱਚ ਉਹ ਆਪਣੀ ਸਾਰੀ ਜ਼ਿੰਦਗੀ ਬਤੀਤ ਕਰ ਗਿਆ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਨ, ਭਾਵ ਘਾਹ ਫੂਸ ਦੀ ਬਣਾ ਕੇ ਛੱਪਰੀ ਦੇ ਵਿੱਚ ਦਿਨ ਕੱਟੇ, ਪਰ ਬੰਦਗੀ ਕੀਤੀ, ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋਂ, ਬਿਨਸ ਜਾਏ ਝੂਠੀ ਦੇਹੀ ਰਹਾਉ। ਸਾਡਾ ਜਿਹੜਾ ਜੀਵਨ ਹੈ, ਜਿਹੜਾ ਸਾਡਾ ਜ਼ਿੰਦਗੀ ਹੈ, ਇਹਦਾ ਮਾਣ ਕਰਨਾ ਮਾੜਾ ਹੈ। ਇਹ ਸਰੀਰ ਨਾਸਵੰਤ ਹੈ ਔਰ ਸਾਡਾ ਜਿਹੜਾ ਅਸਲ ਪਿਆਰਾ ਹੈ ਉਹ ਪਰਮਾਤਮਾ ਹੈ, ਉਸ ਪਰਮੇਸ਼ਰ ਦਾ ਨਾਮ ਹੈ। ਤੋ ਅਸੀਂ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪ ਕੇ ਆਪਣਾ ਜਿਹੜਾ ਬਿਨਸ ਜਾਏ ਝੂਠੀ ਦੇਹੀ, ਇਹ ਝੂਠੀ ਦੇਹੀ ਜਿਹੜੀ ਇਹ ਖਤਮ ਹੋ ਜਾਂਦੀ ਹੈ, ਨਾਸ ਹੋ ਜਾਂਦੀ ਹੈ, ਪਰ ਜਿਹੜੀ ਆਤਮਾ ਹੈ, ਆਤਮਾ ਕਦੇ ਵੀ ਮਰਦੀ ਨਹੀਂ ਹੈ, ਕਿਉਂਕਿ ਆਤਮਾ ਨੂੰ ਉਹਦੇ ਕਮਾਈ ਦੇ ਹਿਸਾਬ ਨਾਲ ਅੱਗੇ ਪਰਮਾਤਮਾ ਜੂਨਾਂ 'ਚ ਪਾਉਂਦਾ ਤੇ ਜਾਂ ਫਿਰ ਉਸ ਨੂੰ ਨਾਮ ਸਿਮਰਨ ਦੀ ਬਰਕਤ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ, ਰੱਬ ਰੂਪ ਹੋ ਜਾਂਦਾ ਹੈ। ਕਿਰਪਾ ਕਰਦੇ ਨੇ ਬਾਬਾ ਨਾਮਦੇਵ ਜੀ। ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਾਂ ਜੋਜਰ ਛਤਰ ਚਲੇਤਾ ਦੇਹੀ ਗਿਰਜਨ ਖਾਈ। ਜਿਹੜੇ ਕੈਰੋਂ ਸੀ, ਕਹਿਣ ਲੱਗੇ, ਉਹ ਕਹਿੰਦੇ ਸੀਗੇ ਜਿਹੜੇ ਕੌਰਵ ਦੇ ਜਿਨ੍ਹਾਂ ਦੇ ਦੁਰਯੋਧਨ ਵਰਗੇ ਬਲੀ ਭਰਾ ਸਨ, ਉਹ ਕੌਰਵ ਵੀ ਕਹਿਣ ਲੱਗੇ, ਇਹ ਮਾਣ ਕਰਦੇ ਸੀ ਕਿ ਸਾਰੀ ਪਾਤਸ਼ਾਹੀ ਸਾਡੀ ਹੈ, ਸਾਰੀ ਧਰਤੀ ਸਾਡੀ ਹੈ, ਪਾਂਡਵ ਕੀ ਲੱਗਦੇ ਨੇ ਇਸ ਧਰਤੀ ਦੇ? ਤੇ ਕਹਿਣ ਲੱਗੇ ਬੜਾ ਮਾਣ ਕਰਦੇ ਸੀਗੇ। ਤੇ ਕੁਰਖੇ ਕੁਰਕਸ਼ੇਤਰ ਦੇ ਵਿੱਚ ਜਦੋਂ ਜੰਗ ਹੋਈ, ਕਹਿਣ ਲੱਗੇ ਜਿਨ੍ਹਾਂ ਦਾ ਅੜਤਾਲੀ ਕੋਹਾਂ ਤੱਕ ਫੌਜ ਆ ਰਹੀ ਸੀ, ਇੰਨਾ ਉਹਨਾਂ ਦਾ ਛਤਰ ਝੁੱਲਦਾ ਸੀ, ਇੰਨਾ ਖਲਾਰਾ ਸੀ ਉਹਨਾਂ ਦੀ ਫੌਜ ਦਾ। ਕਹਿਣ ਲੱਗੇ ਉਹ ਕਹਿਣ ਲੱਗੇ ਖਤਮ ਹੋ ਗਏ, ਕਿੱਧਰ ਚਲੇ ਗਏ ਜਿਹੜੇ ਰਾਜ ਭਾਗ ਤੇ ਇੰਨੀਆਂ ਫੌਜਾਂ ਦੇ ਮਾਲਕ। ਉਹਨਾਂ ਦੀ ਜਿਹੜੀ ਦੇਹੀ ਸੀ, ਜਦੋਂ ਉੱਥੇ ਮਾਰੇ ਗਏ ਤੇ ਗਿਰਝਾਂ ਨੇ ਉਹਦੀ ਦੇਹੀ ਖਾਧੀ। ਹੁਣ ਕਈ ਪਾਠ ਕਰਦੇ ਨੇ ਦੇਹੀ ਗਿਰਝ ਨਾ ਖਾਈ, ਜੋ ਕਿ ਇੱਕ ਮਨਮਤ ਹੈ ਕਿ ਇਹ ਮਨੌਤ ਮੰਨਦੇ ਨੇ ਕਿ ਉਹਨਾਂ ਦੀਆਂ ਦੇਹਾਂ ਸੀ ਜਿਹੜੀਆਂ ਪੱਥਰ ਹੋ ਗਈਆਂ ਸੀ ਔਰ ਉਹਨਾਂ ਨੂੰ ਗਿਰਝਾਂ ਨੇ ਵੀ ਨਹੀਂ ਖਾਧਾ ਪੱਥਰ ਦੀਆਂ ਦੇਹਾਂ ਨੂੰ। ਇਸ ਕਰਕੇ ਇਹ ਮਨਮਤ ਹੈ, ਕਦੇ ਵੀ ਕਿਸੇ ਦੀ ਦੇਹੀ ਇੱਦਾਂ ਪੱਥਰ ਨਹੀਂ ਬਣਦੀ ਗੀ। ਉਹ ਮਾਰੇ ਗਏ ਤੇ ਉਹਨਾਂ ਦੀਆਂ ਦੇਹਾਂ ਰੁਲਦੀਆਂ ਰਹੀਆਂ, ਕੋਈ ਚੱਕਣ ਵਾਲਾ ਵੀ ਨਹੀਂ ਸੀ, ਤੇ ਉਹਨਾਂ ਦੀਆਂ ਦੇਹਾਂ ਗਿਰਝਾਂ ਨੇ ਆ ਕੇ ਖਾਧੀਆਂ। ਸੋ ਕਿਰਪਾ ਕਰਦੇ ਨੇ ਭਗਤ ਨਾਮਦੇਵ ਜੀ। ਸਰਬ ਸੋਹਣ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੇ ਭਈ ਪਰਾਈ। ਰਾਵਣ ਵਰਗੇ ਵੱਡੇ ਵੱਡੇ ਬਲੀ ਰਾਜੇ, ਜਿਨ੍ਹਾਂ ਦੀ ਸਾਰੀ ਲੰਕਾ ਸੋਨੇ ਦੀ ਬਣੀ ਹੋਈ ਸੀ ਤੇ ਉਹਨਾਂ ਦੇ ਮਹਿਲ ਮਾੜੀਆਂ ਕਹਿਣ ਲੱਗੇ ਇੰਨੇ ਇੰਨੇ ਵੱਡੇ ਸੋਨੇ ਦੇ ਬਣੇ, ਜਿਨ੍ਹਾਂ ਦੇ ਬਾਰਾਂ ਦੇ ਵਿੱਚ ਮਹਿੰਗੇ ਮਹਿੰਗੇ ਵੱਡੇ ਹਾਥੀ ਖੜੇ ਰਹਿੰਦੇ ਸੀ। ਆਖਰ ਉਹ ਵੀ ਕਹਿਣ ਲੱਗੇ ਇੱਕ ਪਲ ਦੇ ਵਿੱਚ ਸਭ ਕੁਝ ਪਰਾਇਆ ਹੋ ਗਿਆ, ਭਾਵ ਕਿ ਉਹਨਾਂ ਨੂੰ ਵੀ ਮੌਤ ਨੇ ਆ ਗਰਸਿਆ ਤੇ ਸਭ ਕੁਝ ਛੱਡ ਕੇ ਇੱਥੋਂ ਜਾਣਾ ਪਿਆ। ਖਿੰਨਵੇਂ ਭਈ ਪਰਾਈ। ਦੁਰਬਾਜ ਦੁਰਬਾਸਾ ਸਿਉ ਕਰਤ ਟਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਉੱਪਰ, ਨਾਮਦੇਉ ਹਰ ਗੁਣ ਗਾਏ। ਕਹਿਣ ਲੱਗੇ ਦੁਰਬਾਸਾ ਰਿਖੀ ਭਗਤੀ ਕਰ ਰਿਹਾ ਸੀ, ਬੰਦਗੀ ਕਰ ਰਿਹਾ ਸੀ। ਦਵਾਰਕਾ ਦੇ ਨੇੜੇ ਸਮੁੰਦਰ ਦੇ ਕੰਢੇ ਤੇ ਮੇਲਾ ਲੱਗਿਆ ਹੋਇਆ ਸੀ। ਉੱਥੇ ਯਾਦਵ ਕੁੱਲ ਦੇ, ਭਾਵ ਕ੍ਰਿਸ਼ਨ ਮਹਾਰਾਜ ਦੀ ਕੁੱਲ ਦੇ ਨੌਜਵਾਨ ਮੁੰਡੇ ਆਏ, ਇਕੱਠੇ ਹੋ ਕੇ ਮਸ਼ਕਰੀਆਂ ਕਰਦੇ ਨੇ। ਇਸੇ ਤਰ੍ਹਾਂ ਇੱਕ ਅਣਦਾੜੀਏ ਮੁੰਡੇ ਦੇ ਪੇਟ ਦੇ ਉੱਤੇ ਬਾਟੀ ਮੁੱਧੀ ਮਾਰ ਕੇ ਕੱਪੜਾ ਬੰਨ੍ਹ ਕੇ ਤੇ ਦੁਰ ਦੁਰਬਾਸਾ ਰਿਖੀ ਦੇ ਕੋਲੇ ਆ ਕੇ ਉਸ ਨੂੰ ਕਹਿਣ ਲੱਗੇ ਕਿ ਰਿਸ਼ੀ ਜੀ, ਇਸ ਦੇ ਕੀ ਬੱਚਾ ਹੋਏਗਾ? ਤੇ ਦੁਰਬਾਸਾ ਇਸ ਗੱਲ ਨੂੰ ਤਾੜ ਗਿਆ ਕਿ ਮੇਰੇ ਨਾਲ ਮਸਕਰੀ ਕਰਦੇ ਨੇ, ਮਜ਼ਾਕ ਕਰਦੇ ਨੇ। ਸੋ ਦੁਰਬਾਸਾ ਨੇ ਯਾਦਵ ਦੇ ਉਹਨਾਂ ਮੁੰਡਿਆਂ ਨੂੰ ਸ਼ਰਾਪ ਦਿੱਤਾ ਕਿ ਇਹਦੇ ਪੇਟੋਂ ਉਹ ਹੋਏਗਾ ਜਿਹੜਾ ਤੁਹਾਡੀ ਕੁੱਲ ਨਾਸ ਕਰੇਗਾ। ਸੋ ਇਹ ਕਹਿਣ ਲੱਗੇ ਵੀ ਜਦੋਂ ਫਿਰ ਕ੍ਰਿਸ਼ਨ ਮਹਾਰਾਜ ਦੇ ਕੋਲੇ ਗਏ, ਕਹਿਣ ਲੱਗੇ ਵੀ ਦਰਵਾਸੇ ਨੇ ਆ ਰਿਸ਼ੀ ਨੇ ਸ਼ਰਾਪ ਦੇ ਦਿੱਤਾ। ਉਹ ਕਹਿੰਦਾ ਇਹ ਬਾਟੀ ਨੂੰ ਤੁਸੀਂ ਪੱਥਰ ਤੇ ਘਸਾ ਕੇ ਖਤਮ ਕਰ ਦਿਓ। ਤੇ ਉਹਨਾਂ ਨੇ ਕਹਿਣ ਲੱਗੇ ਜਦੋਂ ਪੱਥਰ ਤੇ ਘਸਾਈ, ਜਿੱਥੇ ਘਸਾਈ ਸੀ ਉੱਥੇ ਕਹਿਣ ਲੱਗੇ ਸਿਰਕੰਡਾ ਖੜਾ ਹੋ ਗਿਆ, ਸਿਰਕੰਡਾ ਉੱਠ ਖੜਾ, ਵੱਡੇ ਵੱਡੇ ਭਾਵ ਕੇ ਕੰਡਿਆਂ ਵਾਲਾ। ਤੇ ਇੱਕ ਦਿਨ ਉੱਥੇ ਮੇਲੇ ਤੇ ਯਾਦਵ ਕੁੱਲ ਦੇ ਮੁੰਡੇ ਇਕੱਠੇ ਹੋ ਕੇ ਆਪਸ ਵਿੱਚ ਲੜਾਈ ਹੋ ਗਈ ਤੇ ਉਹ ਪੁੱਟ-ਪੁੱਟ ਕੇ ਇੱਕ ਦੂਜੇ ਦੇ ਮਾਰਨ ਲੱਗੇ ਤੇ ਭਾਵ ਸਾਰੇ ਮਾਰੇ ਗਏ ਉੱਥੇ ਸਿਰਕੰ ਸਿਰਕੰਡੇ ਦੇ ਨਾਲ ਉਹਨਾਂ ਦੀ ਮੌਤਾਂ ਹੋ ਗਈਆਂ, ਲੜਾਈ 'ਚ ਸਾਰੇ ਖਤਮ ਹੋ ਗਏ। ਔਰ ਜਿਹੜੀ ਬਾਟੀ ਘਸਾਉਂਦਿਆਂ ਤੋਂ ਇੱਕ ਛੋਟੀ ਜਿਹੀ ਮੇਖ ਅੱਗੇ ਬਚ ਗਈ ਸੀ ਘਸਾਉਣ ਤੋਂ, ਉਹਨਾਂ ਨੇ ਸਮੁੰਦਰ 'ਚ ਸੁੱਟ ਦਿੱਤੀ ਔਰ ਉਹ ਇੱਕ ਮੱਛੀ ਨਿਗਲ ਗਈ। ਜਦੋਂ ਮੱਛੀ ਨਿਗਲ ਗਈ, ਜਦੋਂ ਇੱਕ ਸ਼ਿਕਾਰੀ ਨੇ ਮੱਛੀ ਨੂੰ ਪਕੜਿਆ ਤੇ ਉਸ ਨੂੰ ਚੀਰ ਫਾੜ ਕੀਤੀ, ਉਹਦੇ ਪੇਟ 'ਚੋਂ ਜਦੋਂ ਉਹ ਬਾਟੀ ਦਾ ਜਿਹੜਾ ਦਰਵਾਸਾ ਨੇ ਸ਼ਰਾਪ ਦਿੱਤਾ ਸੀ ਕਿ ਇਹਦੇ ਨਾਲ ਯਾਦਵਾਂ ਦੀ ਕੁੱਲ ਖਤਮ ਹੋ ਜਾਏਗੀ, ਉਸ ਨੇ ਉਹ ਆਪਣੇ ਤੀਰ ਦੀ ਨੋਕ ਦੇ ਅੱਗੇ ਲਾ ਲਿਆ। ਸੋ ਕ੍ਰਿਸ਼ਨ ਮਹਾਰਾਜ ਇੱਕ ਜੰਗਲ ਦੇ ਵਿੱਚ ਆਰਾਮ ਕਰ ਰਹੇ, ਸੁੱਤੇ ਪਏ ਸੀ, ਗੋਡੇ ਉੱਤੇ ਪੈਰ ਪਸਾਰੀ, ਇੱਕ ਗੋਡਾ ਖੜਾ ਸੀ, ਉਹਦੇ ਉੱਤੇ ਐਂ ਪੈਰ ਰੱਖੀ ਬੈਠੇ ਸੀ, ਪਏ ਸੀ। ਤੇ ਉਸਨੇ ਤਾੜਿਆ ਕਿ ਕੋਈ ਹਿਰਨ ਦੀ ਅੱਖ ਹੈ, ਹਿਰਨ ਦਿਸਦਾ ਸੀ, ਥੋੜ੍ਹਾ ਜਿਹਾ ਹਨੇਰਾ ਜਿਹਾ ਸੀ, ਸ਼ਾਮਾਂ ਦਾ ਟਾਈਮ ਸੀ। ਜਦੋਂ ਤੀਰ ਮਾਰਿਆ ਤੇ ਕ੍ਰਿਸ਼ਨ ਮਹਾਰਾਜ ਦੇ ਵੱਜਿਆ, ਜਿੱਥੇ ਕਿ ਯਾਦਵਾਂ ਦੀ ਕੁੱਲ ਦਾ ਅੰਤ ਹੋ ਗਿਆ। ਤੇ ਬਾਬਾ ਨਾਮਦੇਵ ਜੀ ਇਹੀ ਬਖਸ਼ਿਸ਼ ਕਰ ਰਹੇ ਨੇ, ਇਹੀ ਕਿਰਪਾ ਕਰ ਰਹੇ ਨੇ। ਕਹਿਣ ਲੱਗੇ ਕਿ ਹੇ ਪਰਮਾਤਮਾ, ਹੰਕਾਰ ਕਿਸੇ ਵੀ ਚੀਜ਼ ਦਾ ਮਾੜਾ ਹੈ ਤੇ ਹੰਕਾਰ ਵਿੱਚ ਆ ਕੇ ਯਾਦਵਾਂ ਨੇ ਦੁਰਵਾਸੇ ਨਾਲ ਮਸ਼ਕਰੀਆਂ ਕੀਤੀਆਂ ਤੇ ਸ਼ਰਾਪ ਲਿਆ ਤੇ ਸਾਰੀ ਕੁੱਲ ਦਾ ਨਾਸ ਕਰਾ ਬੈਠੇ। ਪਰ ਕਹਿਣ ਲੱਗੇ ਇਹ ਨਾਮਦੇਵ ਤੇਰੇ ਉੱਤੇ ਭਰੋਸਾ ਕਰਕੇ, ਤੇਰੇ ਨਾਮ ਤੇ ਭਰੋਸਾ ਕਰਕੇ, ਤੇਰੀ ਕਿਰਪਾ ਦੇ ਨਾਲ, ਤੇਰੀ ਬਖਸ਼ਿਸ਼ ਦੇ ਨਾਲ ਸਭ ਮਾਣ ਤਿਆਗ ਕੇ, ਹੰਕਾਰ ਤਿਆਗ ਕੇ ਤੇਰੇ ਨਾਮ ਦੇ ਵਿੱਚ ਜੁੜਿਆ ਹੈ ਤੇ ਤੇਰੇ ਗੁਣ ਗਾਉਂਦਾ ਹੈ। ਸੋ ਭਗਤ ਨਾਮਦੇਵ ਜੀ ਇਸ ਪਾਵਨ ਸ਼ਬਦ ਵਿੱਚ ਹੰਕਾਰ ਨੂੰ ਤਿਆਗਣ ਦੀ ਗੱਲ ਕਰਦੇ ਨੇ ਕਿ ਭਾਈ ਹੰਕਾਰ ਕਿਸੇ ਵੀ ਚੀਜ਼ ਦਾ ਮਾੜਾ ਹੈ, ਹੰਕਾਰ ਨਾ ਕਰੋ, ਪਰਮਾਤਮਾ ਦੀ ਬੰਦਗੀ ਕਰੋ, ਆਪਣਾ ਜਨਮ ਸਵਾਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਹੈ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।